ਬਈ ਦੇਖੋ, ਜਿਹੜੀਆਂ ਜਲੰਧਰ ਦੀਆਂ ਮਸਲੇ ਆ, ਤੁਸੀਂ ਸਾਡੇ ਉਧਰ ਪਿੰਡਾਂ ਵੱਲ ਦੇਖੋ, ਕਾਫੀ ਕੈਂਸਰ ਦੇ ਕੇਸਸ ਆ ਰਹੇ ਆ, ਠੀਕ ਹੈ ਕਿ ਨਹੀਂ?
ਜੀ। ਜੀ।
ਮਤਲਬ ਕਿੱਦਾਂ ਲੋਕਾਂ ਔਰ ਜਿਹੜੇ ਕੈਂਸਰ ਦੇ ਕੇਸਸ ਆ ਰਹੇ ਆ, ਆਮ ਲੋਕ ਆ, ਗਰੀਬ ਆ, ਉਹਨਾਂ ਕੋਲ ਇਲਾਜ ਦੀ ਵਿਵਸਥਾ ਹੈ ਨਹੀਂ।
ਜੀ।
ਫਿਰ ਅਨਐਮਪਲੋਇਡ ਇੰਨੀ ਆ, ਫਿਰ ਜਿਹੜੇ ਬਾਹਰ ਜਾ ਰਹੇ ਆ ਬੰਦੇ ਦੁਬਈ 'ਚ ਜਾਂ ਹੋਰ ਹੋਰ ਦੇਸ਼ਾਂ ਵਿੱਚ, ਉਹਨਾਂ ਦੀ ਐਕਸਪਲੋਇਟੇਸ਼ਨ ਹੁੰਦੀ ਆ, ਠੀਕ ਹੈ, ਏਜੰਟਾਂ ਰਾਹੀਂ ਹੁੰਦੀ ਆ, ਲਾ ਐਂਡ ਆਰਡਰ the problem ਆ, ਕਲੀਨਿੰਗ, ਮਤਲਬ ਹੋਰ ਜਿਹੜੇ ਹੈਗੇ ਆ ਲੋਕਾਂ ਦੀਆਂ ਮੁੱਢਲੀਆਂ ਸੁਵਿਧਾਵਾਂ, ਉਹਦੇ ਨਾਲ ਇਸ਼ੂ ਆ।
ਜੀ। ਜੀ।
ਤੇ ਇਹ ਇਹ ਬੰਦਾ ਉਹੀ ਮਸਲੇ ਹੱਲ ਕਰ ਸਕਦਾ ਜਿਹੜਾ ਲੋਕਾਂ ਦੇ ਵਿੱਚ ਖੁੱਭ ਕੇ ਕੰਮ ਕਰੇ, ਠੀਕ ਹੈ ਕਿ ਨਹੀਂ?
ਅੱਛਾ ਜੀ।
ਜਿਹੜਾ ਅੱਜ ਆਇਆ ਤੇ ਉਹਦੀ ਉਹਨੇ ਇੱਥੇ ਰਹਿਣਾ ਹੀ ਨਹੀਂ, ਤੇ ਉਹਦਾ ਜਿਹੜਾ ਘਰ ਵੀ ਆ ਇੱਕ ਸੌ ਵੀਹ ਤੀਹ ਕਿਲੋਮੀਟਰ ਆ।
ਜੀ।
ਤੇ ਫਿਰ ਜਦ ਆਪਾਂ ਲੋਕਾਂ ਨੂੰ ਰਿਪਰੈਜ਼ੈਂਟ ਹੀ ਨਹੀਂ ਕਰਨਾ, ਉਹਦੇ ਕੋਈ ਮਸਲੇ ਦੇ ਲਈ ਹੱਲ ਲਈ ਕੋਈ ਜਦੋਜਹਿਦ ਹੀ ਨਹੀਂ ਕਰਨੀ, ਇੱਥੇ ਤਾਂ ਸੈਟਲ ਹੋਣ ਨਹੀਂ ਲੱਗੇ, ਫੈਮਿਲੀ ਉਹਨਾਂ ਦੀ ਉੱਥੇ ਆ, ਤੇ ਜਦ ਇੱਥੇ ਸੈਟਲ ਨਹੀਂ ਹੋਣਾ, ਲੋਕਾਂ ਨਾਲ ਲੋਕਾਂ ਦੇ ਲਈ ਅਵੇਲੇਬਲ ਨਹੀਂ ਰਹਿਣਾ, ਤੇ ਫਿਰ ਵੋਟ ਕਿਉਂ, ਉਹਨਾਂ ਨੂੰ ਰਿਪਰੈਜ਼ੈਂਟ ਕਿਉਂ ਕਰਨਾ ਚਾਹੁੰਦੇ? ਤੇ ਉਹਦੀ ਉਹ ਅਸੀਂ ਅਵੇਅਰ ਕਰ ਰਹੇ ਹਾਂ ਵੀ ਲੋਕਾਂ ਨੂੰ ਦੱਸੀਏ ਵੀ ਯਾਰ ਇਹ ਬੰਦਾ ਤੁਹਾਡੇ ਕੋਲ ਤੁਹਾਨੂੰ ਨਹੀਂ ਮਿਲਣਾ, ਤੇ ਫਿਰ ਤੁਸੀਂ ਤੁਹਾਡੀ ਵੋਟ ਕਿਉਂ ਤੁਸੀਂ ਵੇਸਟ ਕਰਨਾ ਚਾਹੁੰਦੇ? ਇਹ ਇਸ ਇਹ ਸਾਡਾ ਫਰਜ਼ ਹੈਗਾ। ਅਸੀਂ ਆਪੋਜੀਸ਼ਨ ਜਦੋਂ ਆਪਾਂ ਵੋਟ ਪਾਉਣੀ ਸਰਕਾਰ ਦੇ ਖਿਲਾਫ, ਉਹ ਆਪਾਂ ਇਹੀ ਦੱਸਣਾ ਹੁੰਦਾ ਵੀ ਆਹ ਨੀਤੀਆਂ ਤੁਹਾਡੇ ਖਿਲਾਫ ਬਣਾਈਆਂ ਗਈਆਂ, ਤੁਸੀਂ ਟਰਸਟ ਦੇ ਕੇ ਇਹਨੂੰ ਪਾਵਰ ਦਿੱਤੀ ਸੀ, ਪਰ ਪਾਵਰ 'ਚ ਆ ਕੇ ਇਸ ਬੰਦੇ ਨੇ ਆਹ ਤੁਹਾਡੇ ਖਿਲਾਫ ਕੰਮ ਕੀਤਾ, ਆਹ ਚਾਹੇ ਬੀਜੇਪੀ ਆ ਜਾਂ ਆਪ ਆ ਜਾਂ ਕਾਂਗਰਸ ਆ, ਵੀ ਇਹ ਨੀਤੀ ਆਪੋਜੀਸ਼ਨ ਦਾ ਇਹੀ ਫਰਜ਼ ਹੁੰਦਾ, ਤੇ ਉਹ ਅਸੀਂ ਦੱਸ ਰਹੇ ਹੈਗੇ ਆ ਵੀ ਤਾਂ ਕਿ ਲੋਕ ਆਪਣੇ ਸਾਰੇ ਫੈਕਟ ਜੋ ਅਸੀਂ ਰੋਸ਼ਨੀ 'ਚ ਲਿਆ ਰਹੇ ਆ ਚੰਨੀ ਬਾਰੇ ਜਾਂ ਹੋਰ ਪਾਰਟੀਆਂ ਬਾਰੇ, ਉਹ ਦੇਖ ਕੇ ਉਹਨਾਂ ਦੇ ਮੱਦੇਨਜ਼ਰ ਆਪਣਾ ਫੈਸਲਾ ਲੈ ਸਕਣ।
ਅੱਛਾ ਜੀ। ਜੀ।